ਤੁਹਾਡਾ ਗ੍ਰਹਿ ਕਿਹੜਾ ਹੋਈ? ਲੈਲਾ ਮਜਨੂ ਲੱਗਦੇ ਹੋ, ਕਿਤੇ ਪੁਨਰ ਜਨਮ ਤਾਂ ਨਹੀਂ ਹੋਇਆ ਤੁਹਾਡਾ? ਜੇ ਤੂੰ ਫੌਜ 'ਚ ਲਾਂਗਰੀ ਹੁੰਦਾ ਨਾ, ਤਾਂ ਤਾਂ ਬਿਨਾਂ ਰੋਟੀ ਖਵਾਏ ਤੋਂ ਹੀ ਸਾਰੇ ਰਜਾ ਕੇ ਰੱਖਿਆ ਕਰਨੇ ਸੀ। ਤੋਤੇ ਤੇ ਬੈਠਣ ਦਾ ਸੁਨਹਿਰੀ ਮੌਕਾ ਪ੍ਰਜਾਤੀ ਲੱਭਣੀ ਬਹੁਤ ਔਖੀ ਆ। ਜੇ ਕਿਤੇ ਅਲੋਪ ਹੋ ਗਈ ਤਾਂ ਆਪਾਂ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪੈ ਜੂ, ਜਿਵੇਂ ਕੋਈ ਰਾਮ ਪਿਆਰੀ ਮਾਰ ਕੇ ਭੱਜ ਗਿਆ ਹੁੰਦਾ। ਵੀਡੀਓ ਐਵੇਂ ਬਣਾ ਕੇ ਪਾਤੀ ਜਿਵੇਂ ਇੰਸਟਾਗ੍ਰਾਮ ਤੇ ਅਰੇ ਡਾਕਟਰ ਬੈਠੇ ਹੁੰਦੇ ਨੇ, ਘੂਸਿਆਂ ਦੇ ਸਿੰਗ ਲੱਗੇ ਹੁੰਦੇ ਨੇ। ਇਹ ਆ ਜੀ ਚੀਮੇ ਬਾਈ ਦਾ ਪੱਦ।
ਭੈਣ ਦੇ ਯਾਰਾ, ਕੀ ਕਹਿਣ ਦਿਆ?
ਓਏ ਹੋਏ ਸੋਹਣਿਓ, ਹਜੇ ਤੱਕ ਤੁਹਾਡਾ ਟੁੱਟਿਆ ਨੀ ਪੈਗ ਪਾਰਟੀ। ਤੇਰੇ ਲਈ ਤਾਂ ਪਰਮਾਣੂ ਬੰਬ। ਫੇਰ ਕਹੇਂਗਾ ਗੋਲਡੀ ਬਰਾੜ ਲੈ ਗਿਆ। ਜਿੰਨਾ ਚੱਕ ਇਹ ਤੇਰੀ ਬੋਂ ਤੇ ਲੱਤਾਂ ਨਹੀਂ ਛੱਟਦੀ। ਸਵਾਗਤ ਕਰਦੇ ਹਾਂ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਟਾਰਗੇਟ ਰੱਖਦੇ ਹਾਂ ਦੋ ਹਜ਼ਾਰ ਲਾਈਕ ਤੇ ਦੋ ਸੌ ਕਮੈਂਟ ਦਾ। ਪਿਛਲੀ ਵੀਡੀਓ ਤੇ ਤਾਂ ਤੁਸੀਂ ਕੀਤਾ ਨਹੀਂ, ਇਹਦੇ ਤੇ ਜ਼ਰੂਰ ਕਰ ਦਿਓ, ਕਿਉਂਕਿ ਤੁਹਾਡਾ ਕੀਤਾ ਲਾਈਕ ਕਮੈਂਟ ਸਾਨੂੰ ਮੋਟੀਵੇਸ਼ਨ ਦਿੰਦਾ ਵੀ ਅਸੀਂ ਤੁਹਾਡਾ ਹੋਰ ਵਧੀਆ ਐਂਟਰਟੇਨਮੈਂਟ ਕਰਿਆ ਕਰੀਏ।
ਓਏ ਆ ਕਿੱਧਰੋਂ ਸੱਦ ਲਿਆ, ਆ ਕਿੱਧਰੋਂ ਸੱਦ ਲਿਆ?
ਆ ਗਿਆ ਬਾਬੇ।
ਇੰਗਲੈਂਡ ਦਾ ਤਾਂ ਪਤਾ ਨਹੀਂ ਵੀ ਮਰਦਾ ਕਿ ਨਾ, ਪਰ ਇੱਕ ਗੱਲ ਦੱਸਾਂ ਤੁਹਾਨੂੰ, ਸੀ I D ਚ ਲਾਸ਼ ਦਾ ਰੋਲ ਦੇਣ ਨੂੰ ਫਿਰਦੇ ਨੇ, ਲੈ ਲਓ ਜਾ ਕੇ। ਕੁੜੀ ਜੀ ਆਵਿਆਂ ਨੇ ਗਾਣੇ ਦੀ ਵੀ ਬੌਂ ਲੈਣੀ ਕਰਤੀ।
ਇੱਕੋ ਹੀ ਸਲਾਹ ਤੁਹਾਨੂੰ ਮੁਹਤਰਮਾ।
ਓਏ ਮੈਨੂੰ ਇੱਕ ਗੱਲ ਦੱਸੋ, ਤੁਹਾਡਾ ਗ੍ਰਹਿ ਕਿਹੜਾ ਓਏ? ਲੈਲਾ ਮਜਨੂ ਲੱਗਦੇ ਹੋ, ਕਿਤੇ ਪੁਨਰ ਜਨਮ ਤਾਂ ਨਹੀਂ ਹੋਇਆ ਤੁਹਾਡਾ? ਮੈਨੂੰ ਤਾਂ ਸਾਲੇ ਇੰਗਲੈਂਡ ਦੇ ਲੋਕ ਕਲਾਨੀ ਲੱਗਦੇ ਨੇ ਵੀ ਭੈਣ ਚੋ ਉਹ ਸਾਲੇ ਇਹਨਾਂ ਤੇ ਮਰੀ ਜਾਂਦੇ ਨੇ ਜਿਨ੍ਹਾਂ ਨੂੰ ਆਪ ਗਲੂਕੋਜ਼ ਦੀਆਂ ਬੋਤਲਾਂ ਦੀ ਲੋੜ ਆ। ਨਾ ਕਰੋ ਭਰਾਵੋ, ਨਾ ਕਰੋ। ਕਹਿ ਉਦੋਂ ਹਟੋ ਕਿ ਜਦੋਂ ਮੋਢਾ ਜਾਂ ਕੂਹਣੀ ਨਿਕਲ ਗਈ। ਤੇ ਜਿਹੜੀ ਐਕਟਿੰਗ ਆ ਨਾ ਤੁਹਾਡੀ, ਕਿਡਨੀ ਟੱਚ ਤਾਂ ਹੋਰ ਕਰਦੇ ਹੋਣਗੇ, ਤੁਹਾਡੀ ਤਾਂ ਰਾਮ ਪਿਆਰੇ ਟੱਚ ਐਕਟਿੰਗ ਆ। ਇੱਕ ਆਹ ਪਤਾ ਨਹੀਂ ਕਿੱਧਰੋਂ ਨਿਕਲ ਆਇਆ। ਉਹ ਭਰਾਵਾ, ਜੇ ਤੂੰ ਫੌਜ ਚ ਲਾਂਗਰੀ ਹੁੰਦਾ ਨਾ, ਤਾਂ ਤਾਂ ਬਿਨਾਂ ਰੋਟੀ ਖਵਾਏ ਤੋਂ ਹੀ ਸਾਰੇ ਰਜਾ ਕੇ ਰੱਖਿਆ ਕਰਨੇ ਸੀ।
ਭੈਣ ਦੇ ਯਾਰਾ, ਕੀ ਕਹਿਣ ਦਿਆ?
ਨਾਲੇ ਜੇ ਭਰਾਵਾ ਆਰਮੀ ਵਾਲਿਆਂ ਨੂੰ ਪਤਾ ਲੱਗ ਗਿਆ ਨਾ, ਤੇਰੇ ਘਰੇ ਆ ਕੇ ਤੇਰੇ ਚਪੇੜਾਂ ਲਾ ਕੇ ਜਾਣਗੇ, ਨਾਲੇ ਤੇਰੀ ਮਾਰਨਗੇ ਉਹ ਰਾਮ ਪਿਆਰੀ।
ਲੱਤਾਂ ਮੇਰੀਆਂ ਥੱਕ ਗਈਆਂ, ਇੱਕ ਲੱਤ
ਉਹ ਤੂੰ ਫੜ ਕੇ ਰੱਖ ਪੱਪੂ।
ਤੂੰ ਆਪ ਆਪ ਦਾ ਸ਼ੀਸ਼ੇ 'ਚ ਜਾ ਕੇ ਮੂੰਹ ਦੇਖ ਵੀ ਸਾਲੀ ਕੋਈ ਪ੍ਰਾਊਡ ਵਾਲੀ ਗੱਲ ਹੈਗੀ ਵੀ ਆ।
ਭੈਣ ਚੋਦਾ, ਜੇ ਤੈਨੂੰ ਪੰਜਾਬ ਬਾਰੇ ਪਤਾ ਨਹੀਂ, ਤੂੰ ਭੈਣ ਚੋਣ ਨੂੰ ਗਾਣੇ ਗਾਉਣਾ।
Oh my God, come on baby, stop it.
ਵਧੀਆ ਹੋ ਗਿਆ ਭਰਾਵਾ ਤੂੰ ਫੌਜ 'ਚ ਨਹੀਂ ਹੈਗਾ, ਨਹੀਂ ਤਾਂ ਤੈਂ ਅੱਧੀ ਫੌਜ ਕਮਜ਼ੋਰ ਕਰ ਦੇਣੀ ਸੀ। ਭਰਾਵਾ ਤੂੰ ਨੱਚਣ ਐਵੇਂ ਡਿਆ ਜਿੱਦਾਂ ਚਿੱਤੜਾਂ ਜੱਟੀ ਹੁੰਦੀ ਆ। ਰੀਲ ਬਾਅਦ ਚ ਬਣਾ ਲਈ, ਪਹਿਲਾਂ ਜਾ ਕੇ ਹੱਗ ਹੁੱਗ ਲੈ। ਨਾਲੇ ਤੂੰ ਤਾਂ ਪਤੰਦਰਾ ਫੌਜ ਵੱਲ ਮੂੰਹ ਹੀ ਨਾ ਕਰ, ਕਿਉਂਕਿ ਕੰਪਨੀ ਕਮਾਂਡਰ ਨੇ ਤੇਰੀ ਰੋਜ਼ ਲਿਆ ਕਰਨੀ ਆ।
ਏ ਚਾਚਾ, ਆ ਲੱਤਾਂ ਫੜੀ।
ਫੇਰ ਕਹੇਗਾ।
ਵੀ ਸਾਲਾ ਆਹ ਕੀ ਹੋ ਗਿਆ? ਚੱਲ ਭਰਾਵਾ, ਲੱਗਿਆ ਰਹਿ, ਤੇਰੀ ਖੁਸ਼ੀ ਆ ਯਾਰ, ਜੋ ਜੀ ਕਰਦਾ ਉਹ ਕਰਿਆ ਕਰ, ਪਰ ਓਨਾ ਤੱਕ ਨਹੀਂ ਹਟਣਾ ਤੈਂ ਜਿੰਨਾ ਤੱਕ ਭਗਵੰਤ ਮਾਨ ਤੈਨੂੰ ਆਪ ਨਹੀਂ ਕਹਿੰਦਾ ਵੀ ਤੈਨੂੰ ਸਭ ਤੋਂ ਵੱਡੇ ਤੋਤੇ ਤੇ ਬੈਠਣ ਦਾ ਸੁਨਹਿਰੀ ਮੌਕਾ ਦਿੱਤਾ ਜਾਵੇਗਾ।
Oh, excuse me, please stop it!
ਉਹ ਸੌਰੀ ਬਾਸੀ ਸਾਹਿਬ, ਤੁਸੀਂ ਲੈਣਾ ਚਾਹੁੰਦੇ ਹੋ ਇਹ ਮੌਕਾ? ਤੁਹਾਨੂੰ ਦੇ ਦਾਂਗੇ।
ਯਾਰ, ਕਿੱਥੋਂ ਇੱਕ ਕਮਲੀ ਟੋਲੇ ਮੈਨੂੰ ਮੇਰੇ ਮਗਰ ਪਾਤਾ ਹੈ?
ਨਹੀਂ ਬਾਸੀ ਸਾਹਿਬ, ਮੈਂ ਤਾਂ ਐਵੇਂ ਕਹਿੰਦਾ ਸੀ ਵੀ ਜਿੰਨਾ ਤੱਕ ਭਗਵੰਤ ਮਾਨ ਇਹਨੂੰ ਆਪ ਆ ਕੇ ਨਹੀਂ ਕਹਿੰਦਾ।
ਤੇਰੀ ਮੈਂ।
ਵੈਰੀ ਗੁੱਡ ਪੁੱਤ, ਲੱਗਿਆ ਰਹਿ ਵੀ ਤੇਰੇ ਕਰਕੇ ਸਾਡਾ ਦੇਸ਼ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰ ਰਿਹਾ ਹੈ।
ਉਹ ਫੀਲਿੰਗ ਪ੍ਰਾਊਡ ਮੈਂ ਤੇਰੀ ਯਾਦ ਕਾਲਿਆ, ਮੈਂ ਲਾੜਾਂ ਨੂੰ ਬਿੰਨਾ। ਕਿੰਨਾ ਦੁੱਖ ਮੈਂ ਸਹਿ ਲਿਆ, ਪਿੱਛੇ ਰਹਿ ਗਿਆ ਕਿੰਨਾ। ਲੱਤ ਇਸ਼ਕ ਤੇ ਨਸ਼ੇ ਦੀ ਪੈ ਗਈ, ਵਿਹੜੇ ਪਤੀ ਵਿਛੜੋ ਲੈ ਗਈ। ਜਾਨੋਂ ਵੱਧ ਕੇ ਮੌਤ ਪਿਆਰੀ, ਸਿਰ ਸਵਾ ਤੇ ਸਿਰੇ ਨਾ ਯਾਰੀ। ਉਹ ਕੈਸੀ
ਦੇਖ ਲਾ ਭਰਾਵਾ, ਤੈਨੂੰ ਕਹਿੰਦੇ ਰਹੇ ਆ ਵੀ ਮੁੱਠ ਛੱਡ ਦੇ, ਛੱਡ ਦੇ ਜ਼ਾਲਮਾ, ਛੱਡ ਦੇ, ਪਰ ਨਹੀਂ ਹਟਿਆ ਤੂੰ, ਹੁਣ ਲੋਟ ਰਹੇਗਾ। ਸਾਰੇ ਜਾਣੇ ਇਹ ਵੀਰ ਲਈ ਅਰਦਾਸ ਜ਼ਰੂਰ ਕਰਿਓ ਵੀ ਇਹ ਛੇਤੀ ਤੋਂ ਛੇਤੀ ਠੀਕ ਹੋ ਜਾਵੇ, ਕਿਉਂਕਿ ਇਹੋ ਜਿਹੀ ਪ੍ਰਜਾਤੀ ਲੱਭਣੀ ਬਹੁਤ ਔਖੀ ਆ। ਜੇ ਕਿਤੇ ਅਲੋਪ ਹੋ ਗਈ ਤਾਂ ਆਪਾਂ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪੈ ਜੂ। ਜੇ ਭਰਾਵਾ ਤੂੰ ਜਲਦੀ ਠੀਕ ਹੋਣਾ ਚਾਹੁੰਦਾ ਗਾ ਨਾ, ਤੂੰ ਰਾਤ ਨੂੰ ਬਾਰਾਂ ਵਜੇ ਕਾਲੇ ਕੁੱਤੇ ਦੇ ਟੱਟੇ ਫੜ ਕੇ ਚੀਕਾਂ ਮਾਰਿਆ ਕਰ।
Oh, excuse me, please stop it!
ਕਿਉਂ ਬਾਸੀ ਸਾਹਿਬ, ਤੁਸੀਂ ਮਾਰਨੀਆਂ ਚਾਹੋਗੇ?
Hold on, please let me do my job. ਮੈਨੂੰ ਕੰਮ ਵੀ ਕਰਨ ਦਿਓ ਨਾ, ਹੋਲਡ ਕਰੋ।
ਫੇਰ ਆਪਦਾ ਐਕਸਕਿਊਜ਼ ਮੀ ਜਾਂ ਵਿੱਚ ਨਾ ਲੈ ਕੇ ਆਇਆ ਕਰੋ। ਇੱਕ ਤਾਂ ਭਰਾਵਾ ਤੂੰ ਮੁੱਠ ਛੱਡ ਦੇ, ਤੇ ਦੂਜਾ ਨੁਸਖਾ ਤੈਨੂੰ ਦੱਸ ਹੀ ਦਿੱਤਾ, ਤੇ ਤੀਜਾ ਨੁਸਖਾ ਇਹ ਆ, ਤੂੰ ਕਿਸੇ ਕੋੜ ਕਰਲੇ ਦੇ ਟੱਟਿਆਂ ਦਾ ਸੂਪ ਬਣਾ ਕੇ ਪੀਆ ਕਰ, ਜਾਂ ਫਿਰ ਉਹਦੇ ਕੋਲ ਜਾ ਜਿਹੜਾ ਪ੍ਰੇਮਣਾ ਦਾ ਯਾਰ ਆ, ਗੁਫਾ ਵਿੱਚ ਲੈਂਦਾ ਬਾੜ ਆ, ਉਹੀ ਸਰਸੇ ਵਾਲਾ, ਉਹਦਾ ਆਸ਼ੀਰਵਾਦ ਲੈ ਕੇ ਆ। ਮੈਂ ਸੁਣਿਆ ਉੱਥੋਂ ਇਹੋ ਜਿਹੇ ਬੜੇ ਠੀਕ ਹੋਏ ਨੇ, ਉੱਥੇ ਤੇਰੇ ਵਰਗੇ ਕੇਸ ਆਉਂਦੇ ਰਹਿੰਦੇ ਨੇ ਤੇ ਬਾਬਾ ਠੀਕ ਕਰਦਾ ਰਹਿੰਦਾ। ਬਸ ਹੁਣ ਥੋੜਾ ਜਿਹਾ ਕੰਮ ਘਟਾਇਆ ਹੋਇਆ। ਪਤੰਦਰਾ ਬਲੂਟੁੱਥ ਵਾਲੇ ਹੈੱਡਫੋਨ ਸਰਾਣੇ ਰੱਖੇ ਨੇ, ਕੀ ਗੱਲ ਇਹਦੇ ਵਿੱਚ ਬੁਰਜ ਖਲੀਫੇ ਹੋਣੀ ਦੇਖਦਾ? ਹਾਲਾਤ ਬਹੁਤ ਨਾਜ਼ੁਕ ਨੇ ਤੇਰੇ। ਤੂੰ ਏਦਾਂ ਕਰ, ਚੌਥਾ ਨੁਸਖਾ ਹੋਰ ਲਿਖ, ਅੱਧਾ ਕਿਲੋ ਦੇਸੀ ਘਿਓ ਲਿਆ ਤੇ ਉਹਨੂੰ ਸੁੰਘਿਆ ਕਰ ਬਸ। ਚੱਲ ਭਰਾਵਾ, ਐਂਟਰਟੇਨਮੈਂਟ ਨਾਲ ਐਂਟਰਟੇਨਮੈਂਟ ਰਹਿ ਗਿਆ। ਰੱਬ ਤੈਨੂੰ ਖੁਸ਼ ਰੱਖੇ ਤੇ ਤੰਦਰੁਸਤੀ ਬਖਸ਼ੇ। ਤੇ ਭਰਾਵੋ, ਤੁਸੀਂ ਸਾਨੂੰ ਵੀ ਖੁਸ਼ ਕਰ ਦਿਆ ਕਰੋ, ਸਾਡਾ ਵੀ ਟਾਰਗੇਟ ਪੂਰਾ ਕਰ ਦਿਆ ਕਰੋ। ਪਿਛਲੀ ਵੀਡੀਓ ਤੇ ਦੋ ਹਜ਼ਾਰ ਲਾਈਕਸ ਦਾ ਟਾਰਗੇਟ ਸੀ, ਪੂਰਾ ਹੀ ਨਹੀਂ ਕੀਤਾ। ਚਲੋ ਫਿਰ ਹੁਣ ਇਹਦੇ ਤੇ ਕਰ ਦਿਓ।
ਇੱਕ ਸਾਹ ਨਾ ਦੋ ਵਾਰੀ ਤੇਰਾ ਨਾਮ ਲਈਏ ਸੱਜਣਾ।
ਇੱਕ ਸਾਹ ਵਿੱਚ ਦੋ ਵਾਰੀ ਤੇਰਾ। ਜਿਹੜਾ ਤੈਂ ਪਿੱਛੇ ਅਲਾਦੀਨ ਵਰਗਾ ਖੜਾ ਲਿਆ ਨਾ ਤੇ ਵਿਆਹ ਕਰਾ ਲਿਆ ਜਿਹੜਾ, ਇਹ ਗੱਲ ਤਾਂ ਇੱਥੋਂ ਪਤਾ ਲੱਗ ਗਈ ਵੀ ਤੁਹਾਡੀ ਰਾਮ ਪਿਆਰੇ ਚ ਕੀੜਾ ਕੋਈ ਵੱਡਾ ਹੀ ਆ
ਤੇਰੀ ਬੁੱਝ ਕਿਹੜਾ ਕੀੜਾ ਐਸਾ ਹੈ ਜਿਹੜਾ ਤੇਰੇ ਅੰਦਰ ਚੁਰਮੁਰ ਚੁਰਮੁਰ ਕਰਦਾ ਹੈ?
ਜਿਹੜਾ ਸਪਰੇਅ ਸੁਪਰੂ ਨਾਲ ਨਹੀਂ ਮਰਨਾ,
ਉਹ ਕੀੜੇ ਦਾ ਮੈਨੂੰ ਨਾਂ ਦੱਸ, ਉਹਦਾ ਮੈਂ ਇਲਾਜ ਕਰਾਂ ਮੈਂ।
ਪੈਟਰੋਲ ਵਾਲਾ ਪੰਪਾ ਲਾਉਣਾ ਪਊ।
Oh, excuse me, please stop it!
ਉਹ ਬਾਸੀ ਸਾਹਿਬ, ਸਹੀ ਗੱਲ ਕਹਿ ਰਿਹਾ ਨਾ ਮੈਂ?
ਲਾਉਣਾ ਪੈਣਾ ਯਾਰ। ਮੂੰਹ ਦੇਖੋ ਸਾਲਿਆਂ ਦਾ, ਜਿਵੇਂ ਕੋਈ ਰਾਮ ਪਿਆਰੀ ਮਾਰ ਕੇ ਭੱਜ ਗਿਆ ਹੁੰਦਾ। ਐਡਾ ਮੂੰਹ ਤਾਂ ਸਬਜ਼ੀ ਵੇਚਣ ਵਾਲਾ ਨਹੀਂ ਖੋਲਦਾ ਹੁੰਦਾ ਹੁੱਕਾ ਲਾਉਣ ਵੇਲੇ, ਜਿੱਦਾਂ ਤੁਸੀਂ ਖੋਲੀ ਬੈਠੇ ਹੋ। ਹੁਣ ਕੋਈ ਕੰਮ ਕੁਮ ਕਰ ਲਓ, ਜਵਾਕ ਜੰਮਣ ਨਾ ਬਹਿ ਜਿਓ, ਕਿਉਂਕਿ ਤੁਸੀਂ ਪਹਿਲਾਂ ਹੀ ਦੋ ਬਹੁਤ ਹੋ, ਤੀਜਾ ਸਾਡਾ ਪੰਜਾਬ ਹੋਰ ਨਹੀਂ ਸਾਂਭ ਸਕਦਾ। ਇੰਨਾ ਜ਼ੋਰ ਤਾਂ ਕਲਾਕਾਰ ਨੇ ਨਹੀਂ ਲਾਇਆ ਜਿੰਨਾ ਤੁਸੀਂ ਲਈ ਜਾਂਦੇ ਹੋ ਬਹੁਤ ਤੱਕ। ਸਾਲੇ ਜਾਲੀ ਐਕਟਰ ਜੀ, ਪਿੱਛੇ ਵਾਲੇ ਨੂੰ ਤਾਂ ਬੱਕਰੀਆਂ ਬੁੱਕਰੀਆਂ ਲੈ ਕੇ ਦੇ ਦੇ, ਕਿਉਂਕਿ ਦਿਹਾੜੀ ਵਾਲਾ ਤਾਂ ਉਹ ਲੱਗਦਾ ਹੀ ਹੈ ਨਹੀਂ। ਤੂੰ ਕਬਜੀ ਦੀਆਂ ਗੋਲੀਆਂ ਖਾਇਆ ਕਰ।
तो गाइस, मेरे को दोबारा से एलर्जी हो रखी है।
क्योंकि मैंने कपड़े पहनने बंद नहीं किए और बार बार ये भी जैसे ये भी पहन रखे हैं, पहन रही हूँ तो अभी।
ਇੱਕ ਆ ਆ ਗਈ, ਇਹਨੂੰ ਹੋਈ ਹੋਈ ਆ ਅਲਰਜੀ ਕੱਪੜੇ ਪਾਉਣ ਕਰਕੇ। ਵੀਡੀਓ ਐਵੇਂ ਬਣਾ ਕੇ ਪਾਤੀ ਜਿਵੇਂ ਇੰਸਟਾਗ੍ਰਾਮ ਤੇ ਖਾਸੇ ਵੱਡੇ ਵੱਡੇ ਵੱਡੀਆਂ ਵੱਡੀਆਂ ਡਿਗਰੀਆਂ ਵਾਲੇ ਡਾਕਟਰ ਬੈਠੇ ਹੁੰਦੇ ਨੇ।
ਸਭ ਤੋਂ।
ਇਹਨੇ ਵੀ ਬਹੁਤ ਗੰਦ ਪਾਇਆ ਹੋਇਆ। ਆਪ ਦੇ ਕਮੈਂਟ ਪੜ੍ਹ ਕੇ ਦੇਖਿਆ ਕਰ, ਦਵਾਈ ਤਾਂ ਲੋਕ ਚੱਕੀ ਫਿਰਦੇ ਨੇ। ਇੱਕ ਕਮੈਂਟ ਕਰਕੇ ਕਹਿੰਦਾ ਤੁਹਾਡੀ ਗਰਮੀ ਕੱਟਣ ਵਾਲੀ ਆ ਜੀ। ਇੱਕ ਕਹਿੰਦਾ ਜਿੰਨੇ ਅਲੱਗ ਅਲੱਗ ਬੰਦੇ ਥੱਲੇ ਪਈਆਂ ਨਾ, ਤੈਨੂੰ ਤਾਂ ਹਜੇ ਹੋਰ ਬਹੁਤ ਖਜੂ। ਤੇਰੇ ਕਹਿਣ ਦਾ ਮਤਲਬ ਭਰਾਵਾ ਹੁਣ ਇਹਨੂੰ ਟੱਟੀਆਂ ਲੱਗਣਗੀਆਂ। ਨਹੀਂ ਤੂੰ ਦੱਸ ਕਹਿਣਾ ਕੀ ਚਾਹੁੰਦਾ? ਇੱਕ ਕਹਿੰਦਾ ਇੰਜੈਕਸ਼ਨ ਲਗਵਾ ਲਾ, ਠੀਕ ਹੋ ਜਾਏਂਗੀ। ਇੱਕ ਤੇਰਾ ਪਿਆਰਾ ਜਿਹਾ ਫੈਨ ਪੁੱਛਦਾ ਵੀ ਤੇਰੀ ਨਹੀਂ ਕੋਈ ਵੀਡੀਓ Viral ਹੋਈ? ਤੇ ਇਹਦਾ ਪਤੰਦਰ ਦਾ ਇੱਕ ਹੋਰ ਕਮੈਂਟ ਆ, ਕਹਿੰਦਾ ਬਿਨਾਂ ਕੱਪੜਿਆਂ ਤੋਂ ਰੀਲ ਬਣਾ ਲਿਆ ਕਰ, ਨਾਲੇ ਸਾਡਾ ਸਰ ਜਾਇਆ ਕਰੂ।
ਭੈਣ ਦਾ ਖਸਮਾ ਤੂੰ ਟਿਕਦਾ ਕਿ ਨਹੀਂ?
ਉਹ ਭਰਾਵਾ ਕਿਉਂ ਤੈਂ ਕਮਜ਼ੋਰੀ ਪਾਉਣੀ ਆ, ਤੂੰ ਰਹਿਣ ਦਿਆ ਕਰ ਇਹੋ ਜਿਹਾ ਕੁਛ ਕਰਨ ਨੂੰ। ਆਹ ਪਤਾ ਨਹੀਂ ਮੇਰੇ ਸਾਲੇ ਕਿਹੜੇ ਯੁੱਗ 'ਚ ਫਿਰਦੇ ਨੇ, ਕਿਹੜੇ ਗ੍ਰਹਿ ਤੋਂ ਉਤਰ ਕੇ ਆਏ ਨੇ। ਜੇ ਇਹੋ ਜਿਹਿਆਂ ਨੂੰ ਦੇਖ ਕੇ ਖੜਾ ਹੋਣ ਲੱਗ ਗਿਆ ਫਿਰ ਤਾਂ ਲੱਖ ਲਾਹਨਤ ਆ ਗਾਂਧੀ ਤੇ। ਗਾਂਧੀ ਦਾ ਵੀ ਕੋਈ ਸਟੈਂਡ ਆ ਯਾਰ। ਇੱਕ ਕਮੈਂਟ ਕਰਕੇ ਕਹਿੰਦਾ,
ਕਹਿੰਦਾ ਤੂੰ ਚੁੱਪ ਚਪੀਤੀ ਸਹਿ ਬੀਬੀ, ਛੱਡ ਚੱਪਣ ਕੱਦੂ ਦਾ ਖਹਿੜਾ, ਤੂੰ ਬੈਂਗਣ ਲੈ ਬੀਬੀ।
ਇੱਕ ਕਮੈਂਟ ਕਰਕੇ ਕਹਿੰਦਾ,
ਤੇਰੀ ਭੈਣ ਦੀ ਤੇਰੀ ਦੀ ਗਸਤੌੜ ਦੀ ਤੇਰੀ ਦੀ।
ਮੈਨੂੰ ਸਭ ਤੋਂ ਪਹਿਲਾਂ ਇਹ ਗੱਲ ਦੱਸੋ ਵੀ ਤੁਸੀਂ ਇਹੋ ਜਿਹਿਆਂ ਨੂੰ ਹੀ ਪਸੰਦ ਕਰਦੇ ਹੋ ਯਾਰ? ਇਹੋ ਜਿਹਿਆਂ ਦੇ ਤਾਂ ਹਜ਼ਾਰਾਂ ਹਜ਼ਾਰਾਂ ਚ ਕਮੈਂਟ ਹੋ ਜਾਂਦੇ ਨੇ, ਸਾਡੇ ਸਾਲੇ ਦੋ ਸੌ ਨਹੀਂ ਹੁੰਦੇ। ਇਹੋ ਜਿਹਿਆਂ ਦੇ ਚਾਲੀ ਚਾਲੀ ਪੰਜਾਹ ਪੰਜਾਹ ਹਜ਼ਾਰ ਲਾਈਕ ਤੇ ਸਾਡੇ ਦੋ ਹਜ਼ਾਰ ਵੀ ਨਹੀਂ।
ਕਹਿੰਦਾ ਟੌਫੀ ਨੂੰ ਨਹੀਂ ਜਾਣਦੀ ਤੂੰ, ਚੂਸੇ ਨੂੰ ਨਹੀਂ ਜਾਣਦੀ, ਵੱਡੀ ਏ ਮਜਾਜਣੇ ਤੂੰ ਘੂਸੇ ਨੂੰ ਨਹੀਂ ਜਾਣਦੀ।
ਜਾਣਦੀ ਕਿਉਂ ਨਾ ਹੋਵੇ ਬਈ, ਹੋਰ ਕਿਹੜਾ ਘੂਸਿਆਂ ਦੇ ਸਿੰਗ ਲੱਗੇ ਹੁੰਦੇ ਨੇ। ਤੇਰੀ ਤਾਂ ਮੈਨੂੰ ਲੱਗਦਾ ਪਛਾਣ ਵੀ ਦੂਰੋਂ ਹੀ ਆ ਜਾਂਦੀ ਹੋਣੀ ਆ, ਡੱਕ ਕੇ ਮੇਰੇ ਸਾਲੇ ਕੈਪਸੂਲਾਂ ਨਾਲ
ਕੁੱਤੀ ਆਂਦਾ ਰੱਜਾ ਪਿਆ।
ਇੰਸਟਾਗ੍ਰਾਮ ਤੇ ਰੀਲਾਂ ਬਣਾਉਣ ਬਹਿ ਜਾਂਦੇ ਨੇ। ਉਹ ਕੁੜੀ ਆਵਿਓ, ਇਹ ਚੀਜ਼ਾਂ ਤੁਹਾਡੇ ਲਈ ਨਹੀਂ ਬਣੀਆਂ। ਜਦੋਂ ਸਰੀਰ ਹੀ ਕਹਿਣੇ ਚ ਕਰ ਲੈਨੇ ਹੋ, ਫੇਰ ਤੁਸੀਂ ਦਿਹਾੜੀ ਦੱਪਾ ਲਾਇਆ ਕਰੋ। ਜਿਹੋ ਜਿਹੇ ਭਰਾਵਾ ਤੇਰੇ ਕੰਮ ਨੇ ਨਾ, ਤੈਨੂੰ ਇੰਸਟਾਗ੍ਰਾਮ ਦੀਆਂ ਰੀਲਾਂ ਨੇ ਰੋਟੀ ਤਾਂ ਦੇਣੀ ਨਹੀਂ, ਲਾਹਨਤਾਂ ਜ਼ਰੂਰ ਦੇ ਦੇਣਗੀਆਂ। ਹੁਣ ਦੇਖ ਲਓ ਭਰਾਵੋ, ਜਿਹੜੇ ਬਲੌਗਰ ਨੇ ਜਾਂ ਜਿਹੜੇ ਹੋਰ ਚਿੱਤੜ ਹਲਾਊ ਮਹਿਕਮੇ ਦੇ ਕ੍ਰੀਏਟਰ ਨੇ, ਉਹਨਾਂ ਤੋਂ ਇਹ ਵੀ ਇਨਸਪਾਇਰ ਹੋਇਆ ਹੋਇਆ, ਇਹਨੂੰ ਵੀ ਹਿਸਾਬ ਆ ਗਿਆ ਵੀ ਰੀਲਾਂ ਕਿਵੇਂ ਚੱਲਦੀਆਂ ਨੇ।
ਇਹ ਆ ਜੀ ਚੀਮੇ ਬਾਈ ਦਾ ਪੱਦ, ਆਂਗਣਵਾੜੀ ਟੀਮ ਦਾ ਮੈਂਬਰ। ਜਿਹੜੇ ਹਿਸਾਬ ਨਾਲ ਇਹ ਸ਼ੁਕਰਿਆ ਫਿਰਦਾ ਨਾ, ਮੈਨੂੰ ਲੱਗਦਾ ਇਹ ਸਵੇਰੇ ਜਲਦੀ ਉੱਠ ਖੜਿਆ ਹੋਣਾ। ਓਏ ਮੇਰੇ ਸੋਹਣੇ ਵੀਰ ਨਿੱਕਿਆ ਭਰਾਵਾ, ਮੰਨਿਆ ਤੇਰਾ ਸੰਗਲ ਅੱਜ ਸਵੇਰੇ ਜਲਦੀ ਖੁੱਲ ਗਿਆ, ਇਹਦਾ ਮਤਲਬ ਇਹ ਥੋੜੀ ਆ ਹੁਣ ਤੂੰ ਰੀਲਾਂ ਤੇ ਬਿੰਦੀ ਜੌਲ ਬਣਿਆ ਫਿਰੇ। ਉਸਤਾਦ ਜੀ, ਉਮਰ ਤੁਹਾਡੀ ਪੜਨ ਦੀ ਆ ਹਜੇ, ਨਾ ਕਿ ਚੀਮੇ ਬਾਈ ਦੇ ਪੱਦ ਸੁੰਘਣ ਦੀ।
ਭੈਣ ਦੇ ਯਾਰਾ, ਕੀ ਕਹਿਣ ਦਿਆਂ?
ਸੌਰੀ ਚੀਮੇ ਸਾਹਿਬ, ਪਤਾ ਨਹੀਂ ਲੱਗਿਆ ਅੱਜ ਸ਼ਿਫਟ ਵੱਧ ਲੱਗ ਗਈ। ਮੈਂ ਤਾਂ ਐਵੇਂ ਕਹਿਣਾ ਸੀ ਵੀ ਇਹ ਉਮਰ ਤੇਰੀ ਗਾਣੇ ਸੁਣਨ ਦੀ ਨਹੀਂ ਹੈਗੀ, ਮੁੰਡ ਕਟਵਾਉਣ ਦੀ ਆ ਮਾਸਟਰਾਂ ਤੋਂ।
ਓਏ, excuse me, please stop it.
ਉਹ ਬਾਸੀ ਸਾਹਿਬ ਸੌਰੀ, ਗੱਲਾਂ ਗੱਲਾਂ ਕਟਵਾਉਣ ਦੀ ਆ।
ਭੈਣ ਦਿਆ ਯਾਰਾ, ਤੈਨੂੰ ਸ਼ਰਮ ਨਹੀਂ ਆਉਂਦੀ?
ਉਹ ਕੀ ਹੋ ਗਿਆ ਭਰਾਵਾ, ਕਦੇ ਤੂੰ ਬਿੰਦੀ ਜੌਲ ਬਣ ਜਾਣਾ ਤੇ ਕਦੇ ਟੁੱਟੇ ਦਿਲਾਂ ਦਾ ਆਸ਼ਿਕ। ਕੀ ਹੋ ਗਿਆ ਭਰਾਵਾ, ਸਹੇਲੀ ਛੱਡ ਗਈ ਜਾਂ ਕਹਿ ਵਿੱਚ ਕਰਕੇ ਪਜਾਮਾ ਲਵੇਟ ਲਿਆ, ਜਾਂ ਕਹਿ ਚਿੱਤਾਂ ਤੇ ਫੋੜਾ ਹੋ ਗਿਆ। ਉਹ ਭਰਾਵਾ ਕਿਹੜੇ ਕੰਮੀ ਪਿਆ ਯਾਰ, ਖਾਣੇ ਮੰਮੀ ਤੋਂ ਲਫੇੜੇ ਤੇ ਰੋਣਾ ਐਵੇਂ ਜਿਵੇਂ ਸਹੇਲੀ ਛੱਡ ਗਈ ਹੁੰਦੀ ਆ, ਜਿਵੇਂ ਬਾਲੇ ਹੀ ਸੱਚਾ ਪਿਆਰ ਹੁੰਦਾ। ਪਤੰਦਰ ਫੀਲਿੰਗ ਤਾਂ ਪੂਰੀ ਮਿਰਜ਼ੇ ਵਾਲੀ ਲੈਂਦਾ, ਜਦੋਂ ਸਾਹਿਬਾ ਤੀਰ ਤੋੜ ਦਿੰਦੀ ਆ, ਮਿਰਜ਼ਾ ਵੀ ਲਾਈਕ। ਓਏ ਹੋਏ ਸੋਹਣਿਓ, ਹਜੇ ਤੱਕ ਤੁਹਾਡਾ ਟੁੱਟਿਆ ਨੀ ਕੱਚ ਦਾ ਸਮਾਨ? ਜੇ ਨਹੀਂ ਟੁੱਟਿਆ ਇੱਥੇ ਕਰ ਲੈ ਕਿਸੇ ਨਾਲ ਪੈਗ ਪਾਰਟੀ। ਬਾਹਲਾ ਹੀ ਲਚਕੀਲਾ ਨੱਚਦਾ ਭਰਾਵਾ, ਦੇਖੀਂ ਕਿਤੇ ਨੱਚ ਨੱਚ ਕੇ ਪੁੱਠੀ ਸਿੱਧੀ ਨਾੜ ਚੜਾ ਲਈ, ਫੇਰ ਘੋੜੀ ਵੀ ਨੀ ਬਣਿਆ ਜਾਣਾ। ਨਾ ਕਰਿਆ ਕਰ ਜ਼ਾਲਮਾ, ਨਾ ਕਰਿਆ ਕਰ, ਤੈਨੂੰ ਸਰਕਾਰਾਂ ਨੇ ਮਰਵਾ ਦੇਣਾ। ਕੈਮਰਾ ਬੰਦ ਕਰਕੇ ਨੱਚਿਆ ਕਰ, ਜਾਂ ਕਹਿ ਉਦੋਂ ਹਟੇਗਾ ਜਦੋਂ ਕਿਸੇ ਨੇ ਕੱਚ ਦੇ ਸਮਾਨ ਚੋਂ ਪਾਣੀ ਕੱਢਤਾ। ਨਾਲੇ ਜ਼ਾਲਮਾ ਧਿਆਨ ਨਾਲ ਨੱਚ ਮਾੜਾ ਜਿਹਾ, ਅਜੇ ਤੈਨੂੰ ਹਿਸਾਬ ਘੱਟ ਆ ਨੱਚਣ ਦਾ, ਹੋਰ ਕਿਤੇ ਨੱਚ ਨੱਚ ਕੰਧ 'ਚ ਮਰਾ ਲੈ। ਤੇਰਾ ਸਮਾਨ ਤਾਂ ਇੰਡੀਆ 'ਚੋਂ ਛੇਤੀ ਮਿਲਣਾ ਵੀ ਹੈ ਨਹੀਂ।
ਸਾਡਾ ਉਹ ਟਾਈਮ ਚੱਕਣ ਨੂੰ ਫਿਰਦੇ ਨੇ ਜਿਹੜੇ ਕਦੀ ਕਹਿੰਦੇ ਹੁੰਦੇ ਸੀ ਬਾਈ ਐਕਟਿਵਾ ਤੇ ਲਈ ਦੁੱਧ ਲੈਣ ਜਾਣਾ, ਹਾ ਹਾ ਹਾ, ਪ੍ਰਭਜੋਤ ਸਿੰਘ ਠਾ ਠਾ।
ਹਾ ਹਾ ਹਾ, ਕੁੜੀ ਜੀ ਆਵਾ ਦੰਦ ਤਾਂ ਐਵੇਂ ਕੱਟਦਾ ਜਿਵੇਂ ਜਮਰਾਜ ਦੇ ਨਾਲ ਰਹਿੰਦਾ ਹੁੰਦਾ। ਜੇ ਸਾਲਾ ਉਸ ਦਿਨ ਮੈਡੀਕਲ ਖੁੱਲਿਆ ਹੁੰਦਾ ਨਾ, ਸਾਨੂੰ ਤੇਰੇ ਵਰਗਾ ਬਦਮਾਸ਼ ਦੇਖਣ ਨੂੰ ਨਹੀਂ ਸੀ ਮਿਲਣਾ। ਸੱਚੀ ਸੱਚੀ ਦੱਸ ਵੀਰੇ, ਤੈਨੂੰ ਤਾਂ ਤੇਰਾ ਪਾਪਾ ਵੀ ਗਾਲਾਂ ਕੱਢਦਾ ਹੋਊ ਵੀ ਸਾਲਾ ਜੀ ਉਹਦਨੇ ਸੌਂ ਜਾਂਦਾ ਵਧੀਆ ਨਾ ਰਹਿੰਦਾ, ਵੀ ਮੈਂ ਐਡਾ ਗੈਂਗਸਟਰ ਪੁੱਤ ਜੰਮ ਲਿਆ।
ਸਾਡਾ ਉਹ ਟਾਈਮ ਚੱਕਣ ਨੂੰ ਫਿਰਦੇ ਨੇ।
ਉਹ ਭਰਾਵਾ ਤੂੰ ਐਵੇਂ ਡਰੀ ਜਾਨਾ, ਜਿਹੜੇ ਵੀ ਤੇਰਾ ਟਾਈਮ ਚੱਕਣ ਨੂੰ ਫਿਰਦੇ ਨੇ ਹੁਣ ਉਹਨਾਂ ਨੂੰ ਥੋੜੀ ਪਤਾ ਵੀ ਤੂੰ ਸ਼ੈ ਕੀ ਆਂ। ਉਹ ਛੋਟੇ ਭਰਾ, ਤੂੰ ਤਾਂ ਗੋਲੀਆਂ ਨਾਲ ਵੀ ਨਹੀਂ ਮਰਨਾ, ਤੇਰੇ ਲਈ ਤਾਂ ਪਰਮਾਣੂ ਬੰਬ ਬਾਰੇ ਸੋਚਣਾ ਪੈਣਾ।
ਨਾਲੇ ਭਰਾਵਾ, ਜੇ ਤੇਰੇ ਇਹੋ ਜਿਹੇ ਲੱਛਣ ਹੀ ਰਹੇ ਨਾ, ਸਰਕਾਰੀ ਹਸਪਤਾਲ ਆਲਿਆਂ ਨੇ ਤੇਰੀਆਂ ਜੀਭ ਵਾਲੀਆਂ ਗੋਲੀਆਂ ਬੰਦ ਕਰ ਦੇਣੀਆਂ ਨੇ।
ਹਾ ਹਾ ਹਾ।
ਨਾ ਡਰਾਇਆ ਕਰ ਜ਼ਾਲਮਾ, ਨਾ ਡਰਾਇਆ ਕਰ, ਸਾਡੇ ਕੱਚ ਦੇ ਦਿਲ ਨੇ, ਪੱਥਰ ਦੇ ਥੋੜੀ। ਨਾਲੇ ਭਰਾਵਾ, ਜੇ ਤੂੰ ਡੀਪੂ ਵਾਲੀ ਕਣਕ ਖਾ ਕੇ ਕਿਸੇ ਦਾ ਟਾਈਮ ਚੱਕ ਲਿਆ ਨਾ, ਕੰਮ ਆਰ ਪਾਰ ਕਰਤਾ ਨਾ, ਤਾਂ ਉਹਦੀ ਜ਼ਿੰਮੇਵਾਰੀ ਪਹਿਲਾਂ ਹੀ ਲੈ ਲੈਣੀ ਆ, ਫੇਰ ਕਹੇਂਗਾ ਗੋਲਡੀ ਬਰਾੜ ਲੈ ਗਿਆ।
ਓਏ, excuse me, please stop it.
ਜ਼ਿੰਮੇਵਾਰੀ ਬਾਸੀ ਸਾਹਿਬ, ਜ਼ਿੰਮੇਵਾਰੀ। ਇੱਕ ਆ ਆ ਗਿਆ ਸਸਤਾ ਸੁੱਖ ਰਤੀਆ। ਮੇਰਾ ਸਾਲਾ ਪਤਾ ਨਹੀਂ ਇਹਨਾਂ ਨੇ ਕਿਹੜਾ ਟ੍ਰੈਂਡ ਫੜਿਆ ਵੀ ਕੂਸੀਆਂ ਭੋਰ ਕੇ ਦਿਖਾਉਣੀਆਂ ਨੇ। ਦੇਖਦੇ ਆ ਕੌਣ ਵੱਧ ਭੋਰਦਾ। ਗੁੱਸਾ ਨਾ ਕਰੀਂ ਭਰਾਵਾ, ਸ਼ਕਲ ਤੇਰੀ ਥੱਲੇ ਵਾਲੇ ਗਾਂਧੀ ਨਾਲੋਂ ਵੀ ਮਾੜੀ ਆ। ਮੇਰੇ ਸਾਲੇ ਛਪਰੀ ਜੇ ਅੱਜ ਕੱਲ੍ਹ ਤਾਂ ਥਾਂ ਥਾਂ ਤੇ ਹੋਏ ਫਿਰਦੇ ਨੇ। ਇੰਨੇ ਤਾਂ ਮੇਰੇ ਸਾਲੇ ਮੀਂਹ 'ਚ ਗੰਦ ਗੜੋਲੇ ਨਹੀਂ ਬਾਹਰ ਨਿਕਲਦੇ, ਜਿੰਨੇ ਸਾਲੇ ਇਹ ਨਿਕਲੇ ਫਿਰਦੇ ਨੇ। ਲੱਗਿਆ ਰਹਿ ਭਰਾਵਾ, ਰੋਜ਼ ਇਹਨਾਂ ਦੇ ਘਰ ਮੂਹਰੇ ਆ ਕੇ ਰੀਲ ਬਣਾ ਕੇ ਜਾਇਆ ਕਰ, ਜਿੰਨਾ ਚੱਕ ਇਹ ਤੇਰੀ ਬੌਂ ਤੇ ਲੱਤਾਂ ਨਹੀਂ ਛੱਟਦੇ।
ਕਰਾਇਆ ਹੈ ਤੂੰ।
ਅਸੀਂ ਵੀਡੀਓ ਸਿਰਫ ਐਂਟਰਟੇਨਮੈਂਟ ਲਈ ਬਣਾਈ ਦੀਆਂ ਨੇ, ਕਿਰਪਾ ਕਰਕੇ ਕੋਈ ਇਹਨਾਂ ਨੂੰ ਸੀਰੀਅਸ ਨਾ ਲਵੇ। ਜਿਹੜੇ ਚੈਨਲ ਤੇ ਨਵੇਂ ਆਏ ਨੇ, ਉਹ ਚੈਨਲ ਨੂੰ ਕਰ ਲੈਣ ਸਬਸਕ੍ਰਾਈਬ ਤੇ ਪੁਰਾਣੀਆਂ ਵੀਡੀਓ ਦੇਖਣੀਆਂ ਨਾ ਭੁੱਲਣਾ।